ਬਸ ਇਹਦੇ ਦੇ ਐ ਹੋਈ ਨਹੀਂ ਬਾਈ ਦੇ ਦੇ ਇਹ ਆ ਕਰ ਲਾ ਮੈਂ ਆ ਕਰ ਲਾ ਵੇਖਾਂ ਇਹਨੂੰ ਕਬਾ ਚੱਲ ਤਿਆਰ ਤੀ ਰੋ ਫੇਰ ਚੱਲੇ ਗਏ ਵੇਖਾਂ ਸੋਧ ਲਾ ਮੈਂ ਇਹ ਤੋਂ ਚੱਲੇ ਗਏ ਹਾਈ ਇਨਿਕ ਤੋਪਾ ਥੋੜੀ ਕਿਧਰ ਬੈਣੀ ਆ ਤੇ ਥੱਲੇ ਜਾਨੀ ਆ ਮੈਂ ਕਿ ਚੱਲ ਕਪੜੇ-ਕਪੜੇ ਧੋ ਦਿੱਤੇ ਆ ਸੁਕਣੇ ਪਾ ਦਿੱਤੇ ਆ ਹੱਤ ਗਰਮੀ ਬੜੀ ਹੈ ਗਰਮੀ ਨੇ ਵੀ ਹੱਦ ਕਿ ਤੀ ਪਈ ਆ ਮੰਮੀ ਬਾਈ ਦੇ ਨੀਚੇ ਲੁਕੇੜਾ ਉੱਤੇ ਕੋਈ ਹੈ ਕਾ ਸੰਦੀਪਾ ਹਾਂਜੀ ਮੰਮੀ ਕੀ ਕਰਨੀ ਹੈ ਤੂੰ ਮੈਂ ਖੋਚ ਨਹੀਂ ਬਸ ਲੈ ਕੱਪੜੇ ਧੋਤੇ ਸੀ ਜਿਵੇਂ ਮੈਂ ਉੱਤੇ ਥੋੜਾ ਜਿਹਾ ਬੈ ਕੇ ਅੱਛਾ ਖਵਾਜੀ ਚੰਨਨ ਦੀ ਸੀ ਤੇ ਉਹ ਮੇਰੇ ਸਿਰ ਜਿਆ ਪੀੜ ਹੋਣਾ ਸਿਰ ਤੇਰਾ ਤਾਂ ਪੀੜ ਹੋਣਾ ਹੀ ਆ ਤੈਨ ਟਕਾਤ ਹੈ ਨਹੀਂ ਕਿਤੇ ਮਿੱਤ ਕਾ ਕੀ ਥੋੜੇ ਬੋਤਨ ਘਰ ਦਾ ਘਰ ਦਾ ਥੋੜਾ ਬੋਤਾ ਥੋੜਾ ਬੋਤਾ ਜੇ ਚੱਕ ਕੇ ਦੇਨ ਕਿ ਤੇ ਕਪੜੇ ਧੋ ਲਿਆ ਕਾ ਉਹ ਵੀ ਲੱਗੀ ਰਹੀ ਨਹੀਂ ਹੁਣ ਤਾਰਾ ਭਰੀਆਂ ਆਂ ਭਰਿਆ ਕੰਬਲ ਧੋ ਤੋ ਸੁਕਣੇ ਪਾਏ ਨਹੀਂ ਮੰਮੀ ਪਰ ਥੋਨੇ ਤੇ ਆਈ ਸੀ ਨਾ ਕੰਬਲਾਂ ਨੂੰ ਸਭੇ ਸਾਸਨ ਕੋਲ ਡਰਾਈ ਕਲੀਨ ਕਰਾਇਆ ਕਰ ਥੋੜੇ ਤੇ ਆਈ ਸੀ ਨਾ ਥੋੜੇ ਤੇ ਹੈ ਸੀ ਮੰਮੀ ਉਹ ਤੋ ਡਰਾਈ ਕਲੀਨ ਕਰਾਉਣ ਵਾਲੇ ਥੋੜੀ ਹੁੰਦੇ ਨੇ ਕੰਬਲ ਹਰ ਵੇਲੇ ਡਰਾਈ ਕਲੀਨ ਕਰਾਉਣ ਤਰ ਪਬ ਸਾਲ ਪੀ ਜੋ ਚੀ ਆ ਮੈਂ ਨਵੀਦੋ ਕਰਮੇ ਦੇਣੇ ਨਹੀਂ ਤਾ ਤੂੰ ਝਾੜੇ ਚਲਾਉ ਉਹ ਦੇਤੇ ਕੋਈ ਨਾ ਮੰਮੀ ਛੜਾ ਲਾਂਗੇ ਕੋਈ ਨਾ ਕੋਈ ਚਲ ਤੂੰ ਮੈਨੂੰ ਇਹ ਦੱਸ ਛਾੜੀ ਸਾਰੀਆਂ ਗੱਲਾਂ ਛਾੜ ਹਾਂਜੀ ਦੱਸੋ ਹੁਣ ਤੇਰੀ ਸਲਾਹ ਕੀ ਹੈ ਕਿਹੜੀ ਸਲਾਹ ਮਮੀ ਚੱਲੇਗੀ ਆਪਾਂ ਮੇਰਾ ਬੈਗਬੁੱਕ ਤਿਆਰ ਕਰ ਆਪਣਾ ਤਿਆਰ ਕਰ ਮੈਂ ਤੁਹਾਨੂੰ ਮਮੀ ਕਿੰਨੀ ਵਾਰੀ ਕਹਤਾ ਕਿ ਮੈਂ ਨਹੀਂ ਜਾਣਾ ਮੇਰਾ ਜਾਣ ਕੇ ਆ ਮੈਂ ਕਿਉਂ ਜਾਵਾਂ ਉਦੋਂ ਤੁਸੀਂ ਇਹ ਗੱਲ ਕਿੱਡੀ ਬੁਰੀ ਗੱਲ ਕਰਦੇ ਹੋ ਕਿ ਤੂੰ ਚੱਲ ਬੱਚੇ ਨਹੀਂ ਜਾਣ ਬੱਚਿਆਂ ਨਾਲ ਕੀ ਕਰਨਾ ਹੈ ਉੱਥੇ ਮਮੀ ਤੁਸੀਂ ਜਾਣ ਲੈ ਤੇਰਾ ਖਰਚਾ ਚੱਲਣਗੇ ਸਾਰੇ ਤੇ ਬੱਚਿਆਂ ਨਾਲ ਕਿੱਥੋਂ ਚੱਲਣਗੇ ਬੱਚੇ ਰਹਿੰਦੇ ਇੱਥੇ ਮੇਰੀ ਗੱਲ ਸੁਣੋ ਜੇ ਤੁਹਾਡਾ ਦੇਰ ਲਿਆ ਨਾ ਤਾਂ ਤੁਹਾਡੀ ਤਿਆਰੀ ਮਾਜੀ ਹੀ ਕਰਵਾ ਦੇਣੀ ਆ ਤੁਸੀਂ ਜਾਣਾ ਹੈ ਤਾਂ ਚੱਲੇ ਚਾਓ ਤੂੰ ਮੇਰੇ ਨਾਲ ਨਾ ਤੋਰ ਫੋ ਚੁੱਪ ਕਰਕੇ ਤੈਨੂੰ ਮੈਂ ਕਹ ਤੈ ਮੈਂ ਨਹੀਂ ਜਾਣਾ ਮੰਮੀ ਨਹੀਂ ਤਾਂ ਫਿਰ ਮੈਂ ਚਪੇੜਾ ਹੀ ਮਾਰ ਕੇ ਲੈ ਕੇ ਜਾਣੀਆਂ ਨੇ ਕਿਹੜੀ ਗੱਲ ਮੰਮੀ ਤੁਸੀਂ ਉਹ ਦਿਨ ਵੀ ਬੈਠ ਤੇ ਮੇਰੀ ਸੱਸ ਵੀ ਬੈਠੀ ਸੀ ਤੁਸੀਂ ਤਾਂ ਵੀ ਕਹੇ ਜਦ ਮੂੰਹ ਤੇ ਚਪੇੜਾ ਮਾਰ ਕੇ ਖੜ੍ਹਣੀਆਂ ਨੇ ਨਾ ਤੂੰ ਮੈਨੂੰ ਦਿਲ ਦੀ ਗੱਲ ਦੱਸ ਨੀ ਹੇ ਮਮੀ ਤੁਸੀਂ ਤਾਂ ਦੰਦ ਲੀਆ ਪਰ ਮੈਨੂੰ ਨਾ ਸੰਜਾ ਕਰ ਸਕਦੀ ਤੁਹਾਨੂੰ ਮੇਰੇ ਕੋਈ ਗੱਲ ਹੋਏਗੀ ਤਾਂ ਦਿਲ ਸਾ ਮੈਂ ਤੁਹਾਨੂੰ ਅਲੱਗ ਤੇ ਟੈੱਡ ਫੋਨ ਦੀ ਇਹ ਮਮੀ ਮੈਨੂੰ ਆ ਦੋਕੇ ਆ ਟੋਕੇ ਆ ਕਾਲ ਲਿਆ ਬਾਤਿਆ ਕੁਝ ਮੈਂ ਵੀ ਨਹੀਂ ਦੀ ਤੈਨੂੰ ਕਿੰਨਾ ਸੁਖ ਹੋਇਆ ਮੈਨੂੰ ਵੀ ਟੈੱਡ ਫੋਨ ਦਿੱਤਾ ਕਿ ਮੈਂ ਬਹੁਤ ਸੁਖੀ ਆ ਹੋਰ ਕਿਹੜਾ ਟੈੱਡ ਫੋਨ ਕਿੰਨਾ ਤੂੰ ਸੁਖਿਆ ਤੈਨੂੰ ਮੈਨੂੰ ਪਤਾ ਕਿੰਨਾ ਕਿ ਤੈਨੂੰ ਸੁਖਿਆ ਹਾਂ ਜੇ ਮਮੀ ਤਿਆਂ ਦੁਖੀ ਹੋ ਨਾ ਆਪਣੇ ਵੀ ਟੈੱਡ ਵੀ ਸਾਰਾ ਫੋਨ ਹੀ ਲੈਂਦੀਆਂ ਨੇ ਜੇ ਮੈਂ ਸੁਖੀ ਆ ਤਾਂ ਮੈਂ ਕਿਹੜਾ ਢੱਡ ਫੋਲਾ ਹੀ ਢੱਡ ਫੋਲਾਂਗੀ ਵੀ ਮਾਂ ਮੈਂ ਆਪਣੇ ਘਰ ਬਹੁਤ ਸੁਖੀ ਆ ਹਾਂ ਮੇਰਾ ਮੈਨੂੰ ਤਾਂ ਫਿਰ ਹੁੰਦੀ ਆ ਨਾ ਮੇਰਾ ਤਾਂ ਢੱਡ ਰਿੰਦਾ ਹਲਕਾ ਹੁੰਦੀ ਆ ਮੈਂ ਧੰਨਵਾਦ ਸੇ ਆ ਨਾ ਵੀ ਫਿਰ ਮੈਂ ਨਾ ਮਾੜੀ ਚੰਗੀਆਂ ਨਹੀਂ ਕਰਦੀ ਇਹ ਢੱਡ ਫੋਲਦੇ ਤੁਸੀਂ ਜੇ ਤੁਹਾਨੂੰ ਕਹਿ ਦਿੰਦਾ ਮੈਨੂੰ ਤਾਂ ਕਿਹੜਾ ਫਿਕਰ ਲੱਗਾ ਨਾ ਮੰਮੀ ਕੋਈ ਫਿਕਰ ਖੁਕਣਾ ਕੋਈ ਮੈਂ ਚੰਗੀ ਆਪਣੇ ਘਰ ਐਵੇਂ ਮੇਰੇ ਘਰ ਕਿਸੇ ਨਾਲ ਪਾਉ ਮੈਂ ਪਹਿਲੇ ਕਹਿ ਦਿੱਤਾ ਪੰਜਾਬ ਨੇ ਇਹਨਾਂ ਗੱਲਾਂ ਦਾ ਪਤਾ ਲੱਗਾ ਤੇ ਦੇਖ ਕੀ ਕਰ ਲੇਗਾ ਉਹ ਮੈਨੂੰ ਬੋਲੇ ਉਹ ਕੀ ਕਰ ਲੇਗਾ ਤੇਰਾ ਪੰਜਾਬ ਨਾਲ ਹੀ ਲਿਆਏਗਾ ਨਾ ਤੈਨੂੰ ਹੋਰ ਕੀ ਕਿਉਂ ਮੰਮੀ ਨਹੀਂ ਲੈਗਾ ਪੰਜਾਬ ਨਹੀਂ ਕਰ ਲੈਗਾ ਤਾਂ ਗੱਲਾਂ ਨੇ ਮੈਨੂੰ ਦਾਬੇ ਪਾ ਨਹੀਂ ਗੱਲਾਂ ਨਾ ਕਰਿਆ ਕਰੋ ਜੀ ਜੋ ਅਸਮਾਨ ਦਾ ਬੁੜੀ ਨੂੰ ਮੁੰਡੇ ਬੁੜੀ ਨੂੰ ਮੁੰਡੇ ਕਿਹੜੀ ਗੱਲ ਮੰਮੀ ਮੇਰੇ ਬੱਚੇ ਮੈਂ ਨਹੀਂ ਛੱਡਦੀ ਤੁਸੀਂ ਬੱਚਿਆਂ ਦੀ ਗੱਲ ਬੱਚਿਆਂ ਨੇ ਵੀ ਕਿਹੜੀ ਗੱਲ ਲੱਗਦੀ ਮੈਂ ਤੁਰਪਾ ਤੇਰੇ ਕਹਤੇ ਮੰਮੀ ਮੈਂ ਨਹੀਂ ਜਾਣਾ ਤੋਰ ਤੋਰਪਾ ਮੈਂ ਤੈਨੂੰ ਕਹਿ ਤਾ ਕੀ ਕਰਦੇ ਹੋ ਨਾ ਨਹੀਂ ਨਹੀਂ ਜੀ ਨਾ ਨਾ ਨਹੀਂ ਨਾ ਇਹ ਕੀ ਕਰਨਾ ਹਾਂ ਮੇਰੀ ਧੀ ਆ ਨਾ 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 ਮੇਰੀ ਧੀ ਆ ਤੈਨੂੰ ਲੈ ਕੇ ਜਾਣੀ ਨਹੀਂ ਨਹੀਂ ਪੈਂਦੀ ਮੇਰੇ ਦੋਖ ਨਾ ਬੱਛੇ ਦੋਖ ਨਾ ਬੱਛੇ ਨਹੀਂ ਨਾ ਨਹੀਂ ਮੈਂ ਤੇਰੇ ਘਰ ਤੇ ਜੋੜਨੀ ਨਹੀਂ ਤਾਣੇ ਇਹ ਕੰਮ ਨਾ ਕਰਨੀ ਚੱਲ ਨਹੀਂ ਜਾਣੇ ਨਾ ਲੈ ਹਾਂ ਨਾ ਦੋਖ ਨਹੀਂ ਕੋਈ ਕਰਦੀ ਮੇਰੇ ਨਾਲੇ ਨਾ ਕੋਈ ਦੋਖ ਨਹੀਂ ਕੋਈ ਸੋਖ ਨਹੀਂ ਕੰਮਲੀ ਮੇਰੀ ਕੁੜੀ ਕਰ ਦਿੱਤੀ ਕੰਮਲੀ ਕਾਦੀ ਮੰਮੀ ਕਿੱਤੀ ਆ ਮੰਮੀ ਤੁਸੀਂ ਜਾਣਾ ਤੈਨੂੰ ਤੁਹਾਡੀ ਅਸੀਂ ਅੱਜ ਤਿਆਰੀ ਕਰਾ ਦੇਣੀ ਤੁਸੀਂ ਚੱਲੇ ਜਾਓ ਹੋਏ ਹਾਂ ਨਹੀਂ ਭੈਣ ਜੀ ਮੈਨੂੰ ਤੇ ਤੇਰੀਆਂ ਗੱਲਾਂ ਤੋਂ ਹਾਸਾ ਵੀ ਹੁੰਦਾ ਹੈ ਭੈਣੇ ਵੇਖ ਮੇਰੀ ਮੈਂ ਲੈ ਕੇ ਜਾਣੀ ਨਹੀਂ ਨਾ ਨਹੀਂ ਭੈਣ ਇਹ ਨਹੀਂ ਆਵੇ ਮੇਰੀ ਧੀ ਆ ਨਾ ਕੁੜੀਆ ਇਧਰ ਆਲੀ ਹਾਂ ਮੰਮੀ ਤੂੰ ਕਿੱਥੇ ਚਲੀ ਗਈ ਸੀ ਕਿੱਥੇ ਛਿੜ ਗਈ ਸੀ ਨਹੀਂ ਧੀ ਤੇ ਹੈ ਗਈ ਆ ਪਾ ਕੇ ਚੱਲ ਗਈ ਸੀ ਜੋ ਤੁਹਾਡੀ ਕੀ ਤੋਂ ਨਹੀਂ ਮੈਂ ਮਨਾ ਕਰਦੀ ਤੇਰੀ ਕੀ ਹੈਗੀ ਆ ਉਹ ਗਾਲੀ ਨਹੀਂ ਸੋਣਦੀ ਐ ਪਹਿਲੀ ਗੱਲ ਤੁਸੀਂ ਇੱਥੇ ਆਏ ਕਿ ਇਸੇ ਲੜਨੋਂ ਤੇ ਕੱਪੜੇ ਤੇ ਮੈਂ ਤੈਨੂੰ ਆਈਸੂ ਦੇਖਣ ਵਾਸਤੇ ਭੈਣ ਜੀ ਜੇ ਤੁਸੀਂ ਲਾਣਾ ਚਾਹੁੰਦੇ ਜੋ ਤੇ ਲੈ ਜਾਓ ਭੈਣ ਨੂੰ ਭੈਣ ਜੀ ਮੈਂ ਕਰਨ ਨੂੰ ਬਹੁਤ ਕੁਝ ਮੈਂ ਵੀ ਕਰ ਸਕਦੀ ਆ ਮੈਂ ਕੀ ਉਹ ਕੀ ਨਹੀਂ ਕਰ ਸਕਦੀ ਪਰ ਮੈਂ ਤੁਹਾਡੇ ਜਿੱਦ ਸੋਚ ਨਹੀਂ ਮਾਂਮੀ ਦੇਖਿਓ ਤੋ ਤੋਨੇ ਤਾ ਮੈਂ ਮਾਰ ਪਰ ਨਾ ਬੈਠੀ ਮਾਂਮੀ ਯਾ ਚਾ ਚਾ ਤੁਸੀਂ ਅਕੜੇ ਰਹੇਗਾ ਹਾਏ ਚਾ ਤੁਸੀਂ ਕੱਟ ਨਹੀਂ ਕਿਹਾ ਤਾ ਵੀ ਲੱਗੇ ਕਿ ਜਦੋਂ ਤੇ ਆਉਂਦਾਂ ਤੇ ਕਹਿੰਦੇ ਨੀਣਾ ਮਾਨੀ ਭੈਣ ਨੀਣਾ ਮਾਨੀ ਜਾਣ ਦੇ ਨਾ ਨਹੀਂ ਭੈਣੇ ਰਹਿਣ ਰੱਖੇ ਲੱਗਦੇ ਨਹੀਂ ਮੰਮੀ ਜਾਓ ਜਾਓ ਤੁਸੀਂ ਆਪਣੀ ਤਿਆਰੀ ਕਰੋ ਤੇ ਜਾਓ ਬਸ ਜਾਓ ਮੈਂ ਤੁਹਾਨੂੰ ਕਹਿ ਰਹੀ ਨਹੀਂ ਨੀ ਭੈਣੇ ਨਹੀਂ ਨਾ ਨਹੀਂ ਨਾ ਇਹ ਆਪਣੀ ਜੀ ਮਾਨੀ ਜਾਣ ਦੇ ਅੱਜ 25 ਦਿਨ ਹੋ ਗਿਆ ਵੀ 25 ਦਿਨ ਹੋ ਗਏ ਤੁਹਾਨੂੰ ਆਏ ਹੋ ਤੁਸੀਂ ਇਹੀ ਗੱਲ ਕਰਦੇ ਮੇਰੇ ਨਾਲ ਚੱਲ ਮੇਰੇ ਨਾਲ ਚੱਲ ਅੱਜ ਮੈਂ ਤੇਰੇ ਨਾਲ ਵਰਤਣ ਦੀਆਂ ਪਰਮਾਨਸੀ ਜੇ ਮੇਰੇ ਮੁੰਡੇ ਨੂੰ ਲੱਗ ਗਿਆ ਪਤਾ ਤੇ ਮੈਂ ਤੇਰੇ ਮੁੰਡਿਆਂ ਨੂੰ ਹੁਣ ਮੈਂ ਫੋਨ ਕਰਕੇ ਬਲਾਕੇ ਨਾ ਤੇ ਮੈਂ ਕਰਾਉਣੀ ਮੈਂ ਨਾ ਮੈਂ ਕਿੰਨੀ ਆ ਕੁੜਮ ਜਾਵਾ ਫੁੱਲਾਂ ਵਾਲੀ ਬਾਚਣਾ ਆ ਤੇ ਮੈਂ ਜੇ ਨਾ ਨਾ ਹੀ ਕਰਾ ਅੱਜ ਮੈਂ ਦੋ ਬੰਦੇ ਪੁੱਛਦੇ ਬਲਾਵਾ ਤੇ ਮੈਂ ਕਹਾਂ ਬਸ ਸਣ ਨਹੀਂ ਦਿੰਦੀ ਤੇ ਤੈਨੂੰ ਹੁਣ ਇੱਕ ਬੈਗ ਦੇ ਦੇ ਹੁਣੇ ਤੈਨੂੰ ਬੈਗ ਮੈਂ ਕਹਾਂਗੀ ਨਾ ਟੀਟ ਲਟੜੀਂ ਫੋਲਦੀ ਤੇ ਮੈਂ ਕਿਹੜਾ ਟੀਟ ਫੋਲਣਾ ਉਹ ਕਿਹੜਾ ਹੈ ਲਾ ਹੱਸਦੇ ਆ ਨੋਸਸ ਮੈਂ ਮਿਟਾੜੀਆਂ ਕੰਨਾਂ ਤੋਂ ਹੱਸਦੇ ਆ ਕਿਹੜਾ ਢੇਡਿਆ ਉਹ ਪ੍ਰਾਈਵੇਟ ਢੇਡ ਗੋਈ ਬਣਾ ਲਵੇ ਬਸ ਮਮੀ ਨੇ ਮੇਰਾ ਸ਼ੁਗਲੀਆਂ ਕਿਉਂ ਨਹੀਂ ਕਰ ਚੁਗਲੀਆਂ ਕਰ ਲੈ ਸ਼ੁਗਲੀਆਂ ਹਾਂ ਕਰ ਲੈ ਤੂੰ ਨਾ ਮੇਰਾ ਕਹਿਣਾ ਮੰਨ ਜਾ ਮਮੀ ਮੈਂ ਨਹੀਂ ਜਾਣ ਚਾਹਉ ਤੂੰ ਆਪਣਾ ਦੇ ਲਈ ਹਲਕਾ ਕਰ ਤੇ ਮੇਰਾ ਵੀ ਕਰ ਕੋਈ ਨਾ ਮੈਂ ਤੇਰੇ ਮੁੰਡੇ ਮੈਂ ਤੇ ਕਰ ਮੈਂ ਤੇਰੇ ਮੁੰਡਿਆਂ ਨੂੰ ਕਰਨੀ ਫੋਨ ਸੱਤ ਸਭ ਤੂੰ ਵੀ ਇਹ ਮੇਰੇ ਮੁੰਡੇ ਸੱਦਲੇ ਨੇ ਮੁੰਡੇ ਸੱਦਲੇ ਮੁੰਡੇ ਨੇ ਨਹੀਂ ਪੇਰੀ ਕੀਤੀ ਤੁਹਾਡੀ ਪੇਰ ਵੀ ਨਹੀਂ ਤੁਹਾਨੂੰ ਆਉਂਦੀ ਹੈਗੀ ਕੋਈ ਮੇਰਾ ਦੋਸਤ ਸੁੱਕ ਬਾਤ ਇੱਕ ਕੀ ਗੱਲ ਪਿੱਛੇ ਮੰਗਰ ਪਏ ਮੇਰੇ ਨਾਲ ਟੈਟਲ ਮੇਰੇ ਨਾਲ ਟੈਟਫੋਨ ਖਰੀਦਿਆ ਟੈਟਫੋਨਣਾ ਤੁਹਾਡੇ ਨਾਲ ਮੁੰਤੇ ਹੀ ਨਹੀਂ ਸਮਝਿਆ ਨਹੀਂ ਇਹ ਪਚੀ ਵੀਰ ਜਣਾ ਦੀ ਆਈ ਸਵੇਰ ਤੇ ਉਠੀਂ ਗਿਆ ਤੂੰ ਮੈਂ ਵੀ ਰੱਖ ਸਕਦੀ ਆ ਤੈਨੂੰ ਐਨਾ ਕੰਮ ਕਰਦੀ ਹਾਏ ਸੇਰ ਦੇ ਮਮੇ ਤੋਂ ਸੀ ਨਹੀਂ ਉਠਦੇ ਸੀ ਜਦੋਂ ਤੁਸੀਂ ਵੀ ਕਿਸੇ ਦਿਨ ਵਾਸੇ ਤੋਂ ਚੜਦੇ ਸੀ ਸੁਧਦੇ ਰਹਿੰਦੇ ਸੀ ਕਿ ਕਈ ਨਾ ਕੰਮ ਮੇਰ ਕੋ ਬਰਦਾਸ਼ਤ ਨਹੀਂ ਹੁੰਦਾ ਮੈਂ ਇਹ ਦੇ ਕਰਨਾ ਹੈ ਕੰਮ ਕਰੇ ਮੈਂ ਇਹ ਦੇ ਕਰਨਾ ਹੈ ਮੇਰਾ ਘਾਰ ਆ ਮੇਰੇ ਪੁੱਛੇ ਆ ਨਹੀਂ ਪਹਿਣੇ ਨਹੀਂ ਪਹਿਣੇ ਮੇਰੀ ਗੋਲ ਸੋਹਣ ਗੱਲ ਇਹਨੂੰ ਨਾ ਨਕਰੌਂ ਦਿਖਾ ਦੇ ਦੇ ਇਹਨੂੰ ਕੰਮ ਕਰਨ ਵਾਲੀ ਚਾਹ ਦੇ ਕਿ ਮੈਂ ਰੱਖ ਤਮ ਕੰਮ ਕਰਨ ਵਾਲੀ ਤੇਰੇ ਮੁੰਡਿਆਂ ਨੇ ਤੇਰੇ ਮੁੰਡਿਆਂ ਨੇ ਇਹਨੂੰ ਨਾ ਚੱਲ ਸੰਦੀਪ ਤੂੰ ਥੱਲੇ ਚੱਲ ਇਹ ਨਾ ਪਵਾੜੇ ਪਾਉਣ ਹੀ ਹੋਈ ਹੈ ਤੇ ਮੈਂ ਇਹਨੂੰ ਪੁਲਿਸ ਨੂੰ ਪਵਾੜੇ ਡੱਡੇ ਨੂੰ ਮਾਰ ਦੇ ਦੋ ਚਾਰ ਇਹਨੂੰ ਲੈ ਕੇ ਜਾਣਗੇ ਪਤਾ ਨੂੰ ਇਹ ਸਾਡੇ ਘਰ ਦੇ ਵਿੱਚ ਬਹੁਤ ਬੁਰੀ ਹਾਲਾਤ ਸੀ ਮੈਂ ਨਾ ਕੁਝ ਨਹੀਂ ਕਹਿੰਦੀ ਐ ਕਿ ਮੈਂ ਕਿ ਨਹੀਂ ਕੁੜਮ ਜਾਂਨੇ ਰਹਿ ਜਿੱਤੇ ਰਹਿ ਜਿ ਵਿਗੜੀ ਤੇ ਵਿਗੜਦੀ ਪਰ ਇਹ ਜੀ ਤੇਰੇ ਕੋਸ਼ਦਿਆਲੇ ਇਨਾ ਬੰਦਾਸ਼ ਨਹੀਂ ਹੁੰਦਾ ਤੂੰ ਕੰਮ ਕਰਦੀ ਐ ਘਰ ਦਾ ਮੁੰਮੇ ਲਮੜੇ ਘਰ ਦਾ ਕੰਮ ਖੋਲਣਾ ਹੂ ਰੋਟੀ ਨਾ ਤੂੰ ਤਾਂ ਕੰਮ ਐ ਭਾਂਡੇ ਤੂੰ ਮੰਗੇ ਭਾਰੰਦਰ ਤੂੰ ਨਾ ਸੀ ਮੇਰੀ ਨੀ ਭੈਣ ਜੀ ਚੁੱਪ ਕਰ ਨੀ ਚੁੱਪ ਕਰ ਤੂੰ ਭਾਰੰਦਰ ਕਿਹੜਾ ਕੰਮ ਭਾਰੰਦਰ ਤੂਫਾਨ ਲਿਆਂਦਾ ਸਾਡੇ ਘਰ ਦੇ ਵਿੱਚ ਅੱਜ ਤੈਨੂੰ ਖਾਣ ਪੀਣ ਵੀ ਭੁੱਲਿਆ ਤੇਰਾ ਚਸਕਾ ਵੀ ਭੁੱਲਿਆ ਅੱਜ ਅੱਜ ਤੇ ਤੂੰ ਇਹਨੂੰ ਤਰੂ ਜਲ ਨਹੀਂ ਤੂੰ ਅੱਜ ਇਹਨੇ ਦੱਸ ਤੀ ਨਹੀਂ ਚੱਲ ਪੈਣੇ ਕਿ ਅੰਮੀ ਤੈਨੂੰ ਸ਼ੇਰ ਕੱਪੜਿਆਂ ਨਹੀਂ ਪਾਈਏ ਤੇਰੇ ਨਾਲ ਪੁਛਣਾ ਕਿਛਣਾ ਚਾਹ ਚਾ ਮम्मी ਮੈਂ ਤਾਂ ਸیرے ਪਹਿਲਾਂ ਉੱਠ ਕੇ ਸਾਰਿਆਂ ਨੂੰ ਮम्मी ਪਿਆਜ਼ਾ ਵਾਲੇ ਪਰੌਂਠੇ ਨਹੀਂ ਲਾਗਦੇ ਤੇ ਮੈਂ ਨਹੀਂ ਖਾਂਦੀ ਪਿਆਜ਼ਾ ਵਾਲੇ ਮੇਰੇ ਤੇ ਦਿਮਾਗ ਦੇ ਵਿੱਚ ਮੈਂ ਨਹੀਂ ਖਾਂਦੀ ਮੈਂ ਤਾਂ ਕੁਝ ਤੂੰ ਪਨੀਰ ਵਾਲੇ ਪਰੌਂਠੇ ਪਕਾ ਪਰ ਮੇਰੇ ਘਰ ਕਿਸੇ ਨੂੰ ਪਤਾ ਮੇਰੇ ਮਾਂ ਪਨੀਰ ਵਾਲੇ ਖਾਂਦੇ ਪਿਆਜ਼ਾ ਵਾਲੇ ਨਹੀਂ ਖਾਂਦੇ ਮੈਂ ਪਿਆਜ਼ਾ ਨਹੀਂ ਪਿਆਣੇ ਪਨੀਰ ਵਾਲੇ ਖਾ ਲਾ ਦੇਸੀ ਘਿਓ ਵਾਲੇ ਖਾ ਲਾ ਜਿਹੜੇ ਮਰਜੀ ਇਹਨੂੰ ਕਿ ਖਿੱਚ ਕੇ ਜਾਨੀ ਇਹਦਾ ਘਰ ਕਿਉਂ ਖਰਾਬ ਕਰਦੀ ਪਨੀਰ ਵਾਲੇ ਪਰੌਂਠੇ ਬਣਾ ਦੇਸੀ ਘਿਓ ਵਾਲਾ ਮਾਂ ਮਾਤਾ ਤੇਰੀ ਘਰ ਕੋ ਕਰ ਲੱਗ ਗਈਆਂ ਤੇ ਸਾਰੀਆਂ ਧੀ ਉਜੜ ਕੇ ਬਹਿ ਜਾਣਗੀਆਂ ਇਹ ਮੈਂ ਦੱਸ ਦਵਾਂ ਸਾਡਿਆਂ ਵਿੱਚ ਈਆਂ ਨੇ ਅਸੀਂ ਵੀ ਇਤਰਾ ਕਰਦੇ ਮੇਰੇ 2-2 ਸਾਲ ਲਿ ਜਾ ਕੇ ਬੜਦੇ ਦੋਸਤ ਤੇ ਤੂੰ ਆ ਗਏ ਰਾ ਸੱਜਾ ਪਾਸੋਂ ਮਲੇ ਪੱਟ ਮਲੇ ਆ ਦਾ ਤੂੰ ਜਾ ਉੱਪਰ ਆਈ ਤੂੰ ਉੱਪਰ ਹੀ ਆ ਗਏ ਮੈਂ ਤੇਰਾ ਮੰਗ ਜਿੰਨੇ ਤੇਰੇ ਮੱਦੀ ਮੇਰਾ ਮੈਂ ਧੀ ਦਿੱਤੀ ਆ ਮੈਂ ਤੇਰੇ ਰਾ ਰੈ ਨੂੰ ਨਹੀਂ ਤਾਨੂੰ ਕੋਈ ਕਹਿੰਦਾ ਹਾਂ ਮੰਮੀ ਵੀ ਤੁਸੀਂ ਹਾਸੇ ਚ ਗੱਲ ਟਾਲਦੇ ਹੋ ਹਵੇਲਾ ਕੀ ਕਰਦੀ ਹੈ ਮੁੰਕੇ ਹੱਸ ਕੇ ਪਰਾਂ ਨੂੰ ਭਾਈ ਦੀ ਕਹਿੰ ਤੂੰ ਵੀ ਰਹਿਣਾ ਮੈਨੂੰ ਰਹਿਣ ਨੂੰ ਕੀ ਆ ਯਾਰ ਤੁਹਾਨੂੰ ਕਹਿੰਦੇ ਮੈਨੂੰ ਕਿ ਰਹਿਣ ਨੂੰ ਆਇਆ ਆ ਧੀ ਦਿੱਤੀ ਪਾਲ ਕੇ ਜੰਮ ਕੇ ਐਡੀ ਕਰਕੇ ਪੈਣਾ ਤੇ ਫੇਰ ਰਹਿਣ ਤੇ ਹੱਸ ਕੇ ਨਿਕਲਦੀ ਮੈਨੂੰ ਮਖਾਵਰ ਕਰਦੀ ਤੇ ਮੰਮੀ ਤੇਰੀ ਸੱਸੀ ਆ ਮੰਮੀ ਤੁਹਾਡੇ ਬਟਾ ਨੂੰ ਨਿੰਗੇ ਰਹਿਣ ਦੇ ਰੰਦੇ ਹੀ ਨਾ ਦੀ ਬੇਇੱਜ਼ਤੀ ਕਰ ਮੰਮੀ ਇਹ ਜਾਓ ਮੰਮੀ ਤੁਸੀਂ ਮੈਨਾਂ ਹੱਸ ਕੇ ਆਪਣੀ ਬੇਇੱਜ਼ਤੀ ਆਪ ਨੂੰ ਲਾਉਣੀ ਆਪਣੀ ਬੇਇੱਜ਼ਤੀ ਸੀ ਆਪ ਨੂੰ ਨੰਦੇ ਹੋ ਤੁਹਾਡੀ ਵੀ ਬੇਇੱਜ਼ਤੀ ਕਰਦਾ ਨਹੀਂਗਾ ਆਪਣੀ ਬੇਇੱਜ਼ਤੀ ਕਰਵਾਣਾ ਚੱਲ ਸੰਦੀਪ ਚੱਲ ਚਲੋ ਚੱਲ ਨਹੀਂ ਚੱਲਦੇ ਨਹੀਂ ਜੀ ਜੋੜੇ ਤੇ ਮੇਰੇ ਹੱਥ ਚੱਲ ਜਾ ਫੇਕੀ ਗੱਲ ਪਿੱਛੇ ਮੰਗ ਰਤੇ ਐ ਡੇਢ ਲੈ ਇਹ ਵੀ ਨਾ ਖਪਾ ਦਿੱਤਾ ਮੇ ਨੂੰ ਮੱਚ ਸੇੜੀ ਉੱਠ ਕੇ ਚੱਲ ਮੇਰੇ ਨਾਲ ਹੈ ਇਹਨਾਂ ਕੋਲ ਕੀ ਆ ਮੇਂ ਦਿਮਾਗ ਮੇਰਾ ਸਿਰ ਫਟਣ ਲੱਗ ਗਿਆ ਅੱਜ ਮੇਰਾ ਸਿਰ ਫਟਣ ਲੱਗ ਗਿਆ ਅੱਜ ਸਿਰ ਤੁਹਾਨੂੰ ਦੇ ਆਪਣੇ ਕੀ ਕਰਨਗੇ ਸੰਦੀਪ ਮੰਮੀ ਆਜੋ ਕੁਛ ਨਹੀਂ ਕਰਦੀ ਭਈ ਹਾਂ ਕੀ ਮੇਰਾ ਸੈਫਟੀ ਡੋਰ ਲੱਗ ਗਿਆ ਚ ਫਿਰੋਂ ਡਿਆ ਮੇਰਾ ਸੈਫਟੀ ਡੋਰ ਲੱਗ ਗਿਆ ਤੂੰ ਫਿਕਰ ਨਾ ਕਰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਫਿਕਰ ਨਾ ਕਰ ਤੇ ਤੂੰ ਦਿਲ ਤੇ ਨਾ ਕਰਨੂ ਲੈ ਜਦੋਂ ਕਿਲਾ ਕਾਇਮ ਹੋਵੇ ਨਾ ਫਿਰ ਕੁਛ ਨਹੀਂ ਹੋ ਸਕਦਾ ਕਿਲਾ ਕਾਇਮ ਚ ਮਮਮੀ ਤਾਂ ਸਿਖਾਈ ਕਿ ਦਤਨੂ ਚਲ ਕੋਈ ਗੱਲ ਨਹੀਂ ਤੂੰ ਫਿਕਰ ਨਾ ਕਰ ਬਾਲਕੇ ਮੇਖ ਲਾਰ ਦਿੱਤੇ ਨੇ ਕੋਈ ਗੱਲ ਨਹੀਂ ਤੈਨੂੰ ਲੈ ਜਾਣਾ ਚਾਹੁੰਦੀ ਆ ਨਾ ਤੇ ਤੂੰ ਵੀ ਮੰਮੀ ਇਸ ਤਰ੍ਹਾਂ ਤੂੰ ਕਹ ਤੂੰ ਕਹ ਮੰਮੀ ਕੋਈ ਨਾ ਹੁਣ ਤੁਸੀਂ ਰਹਿਣ ਦਿਓ ਤੇ ਥੋੜੇ ਦਿਨਾਂ ਨੂੰ ਮੈਂ ਆਪੇ ਹੀ ਆਵਾਂਗੀ ਬੱਚਿਆਂ ਦੇ ਪੇਪਰ ਹੋ ਜਾਣਾ ਤੇ ਮੈਂ ਆਪੇ ਹੀ ਆਵਾਂਗੀ ਵੀ ਤੁਸੀਂ ਜੇ ਤੋ ਹੁਣ ਆਪਣੇ ਭਰਾ ਨੂੰ ਫੋਨ ਕਰਨੀ ਹੈ ਤੇ ਉਹ ਭਰਾ ਵੀ ਵਿਚਾਰੇ ਕੀ ਸੋਚਣਗੇ ਹੈ ਨਾ ਭਰਾ ਨੂੰ ਨਹੀਂ ਨਾ ਬੋਲੋਨੇ ਫਿਰ ਬੋਲੇਗਾ ਮੰਮੀ ਨੂੰ ਕੁਝ ਅਸੇ ਤਾ ਬੋਲੇਗਾ ਮੰਮੀ ਤੂੰ ਫਿਕਰ ਨਾ ਕਰ ਕੋਈ ਗੱਲ ਨਹੀਂ ਤੇ ਇਹ ਮੈਂ ਹੁਣ ਕੁੜਮਣੀ ਆ ਮੇਰੀ ਫੁੱਲਾਂ ਵਾਲੀ ਬਾਸ਼ਨਾ ਘਰ ਨੂੰ ਕੀ ਕਰ ਮੈਂ ਚਾਹ ਤੂੰ ਬੋਲ ਸਕਦੀ ਮੈਂ ਨਹੀਂ ਕੁਝ ਕਰ ਸਕਦੀ ਮੇਰਾ ਆਂਡ ਗਵਾਂਡ ਪੰਚਾਇਤ ਘਰਾਂ ਮੈਂ ਮੈਂ ਥਾਣੀ ਰਿਪੋਰਟ ਦਵਾ ਵੀ ਆ ਕੁਝ ਕਰਨ ਦੇ ਏ ਤੂੰ ਆ ਕੇ ਦੇਣਾ ਕੀ ਕਰਨੀ ਮੈਂ ਬੋਲਦੀ ਨਹੀਂ ਮੈਂ ਘੜਦੀ ਬੋਲਦੀ ਕੀ ਆ ਲੱਗੀਆਂ ਸੱਸ ਸਸਨ ਵਾਲੇ ਤੇ ਨਾ ਕਾਨੂੰਨ ਹੀ ਭੈਣੇ ਆ ਜਾ ਕੋਈ ਵੀ ਨਹੀਂ ਲੱਗੀ ਨਹੀਂ ਬਹਿ ਜਾਣੀ ਬਹਿ ਜਾ ਤੇ ਭੈਣੇ ਸੱਸ ਕੀ ਪਿਆਰੀ ਆ ਨਾ ਨਹੀਂ ਭੈਣੇ ਮੇਰੀ ਪੈ ਗਈ ਗੱਲ ਮम्मी ਮੇਰੇ ਸਿਰ ਪੀੜੋ ਨਾ ਹੁਣ ਕੋਈ ਫਾਕੂ ਬੈਂਚਾ ਖਾਣੇ ਕੋਲ ਨੰਨੇ ਨਾ ਕੋਈ ਜ਼ਿਆਦਾ ਕਰਦੀ ਬੈਂਚੀ ਸੱਸ ਤੇ ਤੇ ਮਾਈ ਨੇ ਨੇ ਪਹਿਲੇ ਨੇ ਕਿਨੂ ਜਾਂਦੀ ਸੀ ਐਨੇ ਤੇ ਪਾਲਿਆ ਸੀ ਹਾਂ ਜਿੱਦਾਂ 10 ਕਿਲੋ ਬਸ ਸੁਣਿਆ ਜਰਾ ਮੇਰੀ ਕੁੜਮਣੀ ਮੈਂ ਜ਼ਿਆਦਾ ਕਰ ਨਹੀਂ ਕਰ ਸਕਦੀ ਇਹ ਲੁਪੜਾ ਰਖਾ ਆ ਮੈਂ ਮੈਂ ਤਾਂ ਬਹੁਤ ਕੁਝ ਕਰ ਸਕਨੀ ਹ ਪਰ ਮੈਂ ਕਰੀ ਨਹੀਂ ਮੇਰੀ ਤੇ ਇਹੀ ਦਿਮਾਗ ਦੇ ਵਿੱਚ ਆ ਕਿ ਮੈਨੂੰ ਦੱਸੋ ਵੀ ਮੈਂ ਕਰਾਂ ਤਾਂ ਕਰਾਂ ਕੀ ਉਹ ਹੈ ਕੀ ਇਹ ਲ ਜਾਂਦੀ ਕਿਉਂ ਆ ਕੁਝ ਤਾਂ ਨਹੀਂ ਜਾਂਦੀ ਘਰ ਬਾਹਰ ਆਪਣੇ ਕਵਲ ਬੱਚਾ ਆਇਆ ਸੌ ਸਕਦਾ ਇਹ ਕਿਉਂ ਲੈ ਜਾਂਦੀ ਹੈ ਕਵਲ ਇਹ ਕਲਣਾ ਕੀ ਲੈ ਜਾਦੇ ਇਹ ਪਠਾੜੇ ਬੋਲਦੀ ਹੈ ਮੈਂ ਤਾਂ ਬਹੁਤ ਕੁਝ ਕਰ ਸਕਦੀ ਹਾਂ ਜਿੱਨਾ ਪਰ ਮੈਂ ਦੇਖ ਤੁਸੀਂ ਦੇਖ ਪਠਾੜੇ ਬੋਲਨੀ ਆ ਕਿ ਨਾ ਮੇਰੀ ਗੁੱੜਣੀ ਜਾਣ ਦੋ ਸੁਣਦੀ ਮੈਂ ਸਾਰੀ ਜਾ ਕੇ ਖਾਸ ਕਰਨ ਜਾਦੇ ਜਰਾ ਅੱਖ ਲਾ ਰੱਖ ਮੈਂ ਇਹ ਤਾਂ ਕਰ ਚਲ ਚੁੱਪ ਕਰ ਕੋਈ ਨਾ ਜਾਨ ਖਾਣ ਪੀਣ ਨੂੰ ਦੇ ਠੰਡੀ ਕਰ ਕੀ ਬਣਾਇਆ ਤੂੰ ਵੀ ਕੀ ਕਰਨਾ ਤੁਸੀਂ ਦੱਸੋ ਤੇ ਨੂੰ ਸਤਿ ਸ਼੍ਰੀ ਅਕਾਲ। ਨਾ ਤੈਨੂੰ ਤਕੜੀ ਮਾਂ ਦੀ ਖਾਣਾ ਬਣਾ ਦੇਣੀ। ਮੰਮੀ ਹੁਣ ਮਿੰਨੂ ਕੀ ਪਤਾ ਜੀ ਤੁਹਾਡੀ ਖਾਣੇ ਪ੍ਰਾਕੀ ਹੈ। ਪਨੀਰ ਵਾਲੇ ਪਰੌਂਠੇ ਮਿਲਣਦੇ ਸੀ ਉਹ ਬਣਾ ਦੇਈਏ ਤਾਂ। ਬਣਾ ਦੇ ਪਨੀਰ ਵਾਲੇ ਪਰੌਂਠੇ। ਹਾਂ ਜੀ ਤਾਂ ਹੀ ਹੈ ਕੋਈ। ਚਲੋ ਜੀ। ਕਿਹੜਾ ਦੇ ਮੰਮੀ ਘਰੇ ਜਮਾਇਆ ਹੋਰ ਕਿਹੜਾ? ਘਰੇ ਜਮਾਇਆ ਨਹੀਂ ਬੱਸ। ਅਰੇ ਮੱਝ ਦਾ ਹੀ ਹੁੰਦਾ ਕਹੀਂ। ਘਰੇ ਜਮਾਇਆ। ਮੰਮੀ ਨੇ ਡੱਬੀਆਂ ਨਹੀਂ ਕਿਹੋਲਾ ਖਾਣਾ। ਉਹ ਲੈ। ਡੱਬੀਆਂ ਵਾਲਾ ਖਾਣਾ ਨਹੀਂ ਉਹ ਯਾਰ। ਸਾਡੇ ਤੇ ਘਰੇ ਜਮਾਇਆ ਹੈ। ਹਾਂ। ਹੋਰ ਕੀ ਚਾਹੋਗੇ? ਉਹ ਕਿੱਧਰ ਕਾਣਾ ਕੋਈ ਨਾ ਹੁੰਦਾ ਨਾ ਬੈਂਚੀ ਚੱਤੀ ਪਈ ਹੋਈ ਡੱਬੇ ਐਂ ਆਂ ਬੈ ਖੋਇਆ ਹੋਇਆ ਠੀਕ ਬੈਂਚੀ ਕਾਦਾ ਰੋਹ ਕਲੇ ਕਾਦਾ ਸਤੂਆ ਮਗ ਆ ਲਿਆ ਦੀ ਚਲ ਕੋਈ ਨਾ ਪੈਨ ਤੂੰ ਠੰਡੀ ਰਹਿ ਕੋਈ ਨਾ ਤੂੰ ਆਪ ਚੀਨਾ ਕਰ ਉਹਨਾਂ ਤੇ ਤੂੰ ਕੰਬੜੀ ਘੜ ਦੇ ਤਾ ਛੰਗਾ ਦੀ ਮਾਂ ਆ ਤੂੰ ਕਾ ਕੀਤਾ ਨਹੀਂ ਮੇਰੀਆਂ ਤੇ ਧੀਆਂ ਦੇ ਭੈਣੇ ਦੋ ਮੇਰੀਆਂ ਧੀਆਂ ਨੂੰ ਮੈਂ ਤੇ ਜਾ ਕੇ ਤਿੰਨ ਦੇ ਸਾਲ ਦੋ ਦੋ ਨਹੀਂ ਰੱਖਦੀ ਪਰ ਮੈਂ ਜਾਵਾਂ ਤੇ ਮੈਂ ਤਰਾ ਨਹੀਂ ਘੜੀ ਮੈਂ ਕਿੱਦਾਂ ਪਾਣਾ ਇਹਦਾ ਇਹ ਕੱਢ ਫਰਿੱਜ ਤੋਂ ਧੋਣ ਧੋਹ ਤੂੰ ਕਿਹਾ ਕਿ ਮਲਮਿਹਰ ਥਣਾ ਨਾ ਵਲਸੀ ਨਾਲ ਕੋਸਣਾ ਕਰੀ ਕਰੀ ਕੋਈ ਸਾਰਾ ਵਿੱਚ ਲੱਗ ਜਾਂਦਾ ਐ ਆਹ ਥਾਣਾ ਮਾਰ ਕੇ ਨਾ ਓਟਾ ਮੋਟਾ ਬਰਾ ਤੇ ਆਜੇ ਕੋਈ ਚੀਜ਼ ਹੈ ਕੰਦਾ ਠੀਕ ਹੈ ਲਮਾਨਾ ਮਾਰੇ ਵਿੱਚ ਪਾ ਦੇ ਜਾਂਦੇ ਵਿੱਚ ਆ ਨਾ ਭਾਈ ਬਾਣੀ ਵਿੱਚ ਪਾ ਕੇ ਕਾਣੀ ਵਿੱਚ ਪਾ ਦੇ ਤਿੰਗਿਆ ਦੇ ਘਰ ਆਉਣ ਦਾ ਫਾਇਦਾ ਠੀਕ ਜਾ ਪਰੌਂਠੇ ਰ ਕੱਢ ਮੇਰੀ ਸੁਣ ਗਾ ਜੇ ਤੇਰੇ ਜਵਾਈ ਨੂੰ ਪਤਾ ਲੱਗ ਗਿਆ ਨਾ ਤੇ ਮੇਰੀ ਘਰ ਇਤਰਾ ਕਰਨੀ ਮੈਨੂੰ ਆਪ ਨੂੰ ਕਹਿੰਦਾ ਦਾਰਦੀ ਕੋਈ ਵਾਈ ਦਾ ਤਾਬਾ ਮੈਨੂੰ ਕੀ ਦਿਆਨੇ ਨਾ ਤੁਸੀਂ ਜੇ ਉਹ ਜਵਾਈ ਰੰਗੀ ਆ ਰਗ ਗਿਆ ਨਾ ਤੇ ਮੇਰੀ ਸਾਹ ਇਤਰਾ ਆ ਜਾ ਰਹੀ ਹੈ ਆ ਕੁਝ ਕਰਨ ਨਹੀਂ ਹੈ ਤੇ ਫਿਰ ਦੱਸ ਤੇਰੀ ਮੇਰੇ ਕੋਲ ਮਰੇ ਨੂੰ ਪਤਾ ਲੱਗ ਗਿਆ ਨਾ ਮੰਮੀ ਮੈਂ ਕਿਹਾ ਗੋਲੀ ਮਾਰ ਦੂਗਾ ਮੈਨੂੰ ਤੇ ਗੋਲੀ ਵਾਰ ਕੇ ਨਾ ਭੈਣੇ ਘਰ ਹੁਣ ਜੋਗੀ ਨਾ ਰਹਿਣਗੀ ਐਵੇਂ ਨਾ ਹੁਣ ਤਾਂ ਫਿਰ ਆਪਾਂ ਦਿੱਤੀ ਦਿੱਤੀ ਆਈ ਹੈ ਉਨ ਜਾਨਾ ਪ੍ਰਿਆ 니 ਕਰਨਾ ਮਾ ਮਲੀ ਚੱਟੀ ਦੇ ਨੋਕੀ ਧੀ ਦੇ ਦਿੱਤੀ ਤੂੰ ਵੱਡਾ ਕੱਲਾ ਨੋਕੀ ਦੇ ਦੇਮੀ ਦਾਬੇ ਦੰ ਦਾਬੇ ਤੇ ਨੀ ਉਹ ਬਰਾ ਆ ਮੈਂ ਚਾਰੇ ਮੰਗਣਾ ਨੂੰ ਪਤਾ ਲੱਗ ਜਾ ਮੈਂ ਕੁਵਾਰੀ ਜਾ ਕੁਵਾਰੀ ਆ ਜਾਨੀ ਕੀ ਦਿੱਤੀ ਆ ਹਾ ਨਹੀਂ ਬਹਿਣਾ ਨਹੀਂ ਤੇਰੇ ਦਿਮਾਗ ਚ ਕੁਝ ਕੀ ਫਰਕਤ ਨਹੀਂ ਆ ਤੀ ਨੀ ਬਸਣ ਦੇਦੀ ਤੂੰ